ਹਾਂਜੀ ਵਿਦਿਆਰਥੀਓ, I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਕਰਾਂਗੇ ਪੰਜਾਬ ਦੀ ਲੋਕ-ਗਾਇਕਾ ਸੁਰਿੰਦਰ ਕੌਰ ਦੀ ਜੀਵਨੀ, ਜਿਸ ਦੀ ਰਚਨਾ ਜਿਹੜੀ ਜਿਹੜੀ ਜੀਵਨੀ ਦੀ ਰਚਨਾ ਹੈਗੀ ਜਿਹੜੀ ਉਹ ਡਾਕਟਰ ਹਰ ਹਰਿੰਦਰ ਕੌਰ ਨੇ ਕੀਤੀ ਹੈ ਤੇ ਅੱਜ ਆਪਾਂ ਇਸ ਦੇ ਕੁਐਸਚਨ ਆਨਸਰ ਕਰਾਂਗੇ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਵੀ ਜੇ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਤੇ ਆਪਣਾ ਜਿਹੜਾ ਪਹਿਲਾ ਕੁਐਸਚਨ ਹੈਗਾ ਉਹ ਹੈਗਾ, ਸੁਰਿੰਦਰ ਕੌਰ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਤਾਂ ਇਸ ਦਾ ਆਨਸਰ ਹੈਗਾ, ਸੁਰਿੰਦਰ ਕੌਰ ਦਾ ਜਨਮ ਪੱਚੀ ਨਵੰਬਰ ਉੱਨੀ ਸੌ ਉਨੱਤੀ ਈਸਵੀ ਨੂੰ ਦੀਵਾਨ ਬਿਸ਼ਨ ਸਿੰਘ ਦੇ ਘਰ ਮਾਂ ਮਾਇਆ ਦੇਵੀ ਦੀ ਕੁੱਖੋਂ ਲਾਹੌਰ ਵਿਖੇ ਹੋਇਆ। ਤੇ ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ ਕਿ ਸੁਰਿੰਦਰ ਕੌਰ ਨੇ ਕਿਹੜੇ-ਕਿਹੜੇ ਉਸਤਾਦਾਂ ਤੋਂ ਗਾਇਕੀ ਦੀ ਸਿੱਖਿਆ ਜਿਹੜੀ ਉਹ ਹਾਸਲ ਕੀਤੀ? ਤਾਂ ਇਸ ਦਾ ਆਨਸਰ ਹੈਗਾ, ਸੁਰਿੰਦਰ ਕੌਰ ਨੇ ਬੜੇ ਗੁਲਾਮ ਅਲੀ ਦੇ ਭਾਣਜੇ ਅਨਾਇਤ ਹੁਸੈਨ ਤੋਂ ਸ਼ਾਸਤਰੀ ਸੰਗੀਤ, ਪਟਿਆਲੇ ਘਰਿਆ ਘਰਾਣੇ ਦੇ ਉਸਤਾਦਾਂ ਤੋਂ ਸ਼ਾਸਤਰੀ ਸੰਗੀਤ, ਗਜ਼ਲ, ਠੁਮਰੀ ਅਤੇ ਕੁੰਦਨ ਲਾਲ ਸ਼ਰਮਾ ਤੋਂ ਕਾਫੀਆ ਗਾਉਣ ਦੀ ਸਿੱਖਿਆ ਜਿਹੜੀ ਉਹ ਪ੍ਰਾਪਤ ਕੀਤੀ ਸੀ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ ਕਿ ਛੋਟੀ ਉਮਰ ਵਿੱਚ ਹੀ ਸੁਰਿੰਦਰ ਕੌਰ ਦੀ ਪ੍ਰਸਿੱਧੀ ਵਧੀ, ਦੱਸੋ ਕਿਵੇਂ? ਤਾਂ ਇਸ ਦਾ ਆਨਸਰ ਹੈਗਾ, ਸੁਰਿੰਦਰ ਕੌਰ ਨੇ ਬਾਰਾਂ ਤੇਰਾਂ ਸਾਲ ਦੀ ਉਮਰ ਵਿੱਚ ਹੀ ਲਾਹੌਰ ਰੇਡੀਓ ਸਟੇਸ਼ਨ ਤੋਂ ਪਹਿਲਾ ਗੀਤ ਗਾਇਆ ਸੀਗਾ। ਉਸ ਦੀ ਆਵਾਜ਼ ਤੋਂ ਪ੍ਰਭਾਵਿਤ ਹੋ ਕੇ ਹਿਸ ਮਾਸਟਰ ਵਾਈਸ ਕੰਪਨੀ ਨੇ, ਫਿਲਮਾਂ ਵਾਲਿਆਂ ਨੇ ਅਤੇ ਉਸਨੂੰ ਗਾਉਣ ਲਈ ਬੁਲਾਇਆ ਅਤੇ ਇਸ ਤਰ੍ਹਾਂ ਛੋਟੀ ਉਮਰ ਵਿੱਚ ਹੀ ਉਹ ਬਹੁਤ ਜ਼ਿਆਦਾ ਪ੍ਰਸਿੱਧ ਹੋ ਗਈ ਸੀਗੀ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ ਕਿ ਸੁਰਿੰਦਰ ਕੌਰ ਨੇ ਆਪਣੀ ਗਾਇਕੀ ਬਾਰੇ ਆਪ ਕੀ ਦੱਸਿਆ? ਤਾਂ ਇਸ ਦਾ ਆਨਸਰ ਹੈਗਾ, ਸੁਰਿੰਦਰ ਕੌਰ ਨੇ ਦੱਸਿਆ ਸੀ ਕਿ ਗਾਉਣ ਦਾ ਸ਼ੌਕ ਤਾਂ ਉਸਨੂੰ ਬਚਪਨ ਤੋਂ ਹੀ ਸੀ, ਰੱਬ ਨੇ ਹੀ ਇੱਕ ਹੋਰ ਇਹ ਸ਼ੌਕ ਲਾਇਆ ਅਤੇ ਉਸਦੀ ਕਿਰਪਾ ਦੇ ਨਾਲ ਹੀ ਉਸਨੇ ਆਪਣਾ ਸ਼ੌਕ ਪੂਰਾ ਕੀਤਾ ਅਤੇ ਅੱਗੇ ਵੀ ਹੁੰਦਾ ਚਲਾ ਗਿਆ। ਅਤੇ ਉਸ ਤੋਂ ਬਾਅਦ ਦੇ ਵਿੱਚ ਵਾਲਾ ਕੁਐਸਚਨ ਹੈਗਾ, ਸੁਰਿੰਦਰ ਕੌਰ ਦੇ ਕਿਹੜੇ ਕਿਹੜੇ ਗੀਤ ਵਧੇਰੇ ਹਰਮਨ ਪਿਆਰੇ ਹੋਏ ਹਨ? ਤਾਂ ਇਸ ਦਾ ਆਨਸਰ ਹੈਗਾ, ਸੁਰਿੰਦਰ ਕੌਰ ਦੇ ਵਧੇਰੇ ਹਰਮਨ ਪਿਆਰੇ ਗੀਤ ਸਨ ਛੜਕੇ ਛੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ, ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ ਅਤੇ ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ। ਇਹ ਗੀਤ ਕਾਫੀ ਜ਼ਿਆਦਾ ਪ੍ਰਸਿੱਧ ਹੋਏ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਸਾਡਾ ਚਿੜੀਆਂ ਦਾ ਚੰਬਾ ਗੀਤ ਸੁਰਿੰਦਰ ਕੌਰ ਦੇ ਪਰਿਵਾਰ ਵਿੱਚੋਂ ਹੋਰ ਕਿਸ ਕਿਸ ਨੇ ਗਾਇਆ? ਤਾਂ ਇਸ ਦਾ ਆਨਸਰ ਹੈਗਾ, ਇਹ ਗੀਤ ਤਿੰਨੋਂ ਭੈਣਾਂ ਪ੍ਰਕਾਸ਼ ਕੌਰ, ਸੁਰਿੰਦਰ ਕੌਰ ਅਤੇ ਨਰਿੰਦਰ ਕੌਰ ਨੇ ਗਾਇਆ। ਫਿਰ ਇਹੀ ਗੀਤ ਸੁਰਿੰਦਰ ਕੌਰ ਦੀ ਧੀ ਸੀਗੀ ਜਿਹੜੀ ਉਹ ਡੋਲੀ ਗੁਲੇਰੀਆ ਅਤੇ ਉਸਦੀ ਦੋਹਤੀ ਸੁਨੈਨਾ ਨੇ ਵੀ ਗਾਇਆ।
ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਸੁਰਿੰਦਰ ਕੌਰ ਦੇ ਪਤੀ ਨੇ ਉਸ ਦੀ ਗਾਇਕੀ ਵਿੱਚ ਕੀ ਯੋਗਦਾਨ ਪਾਇਆ? ਸੁਰਿੰਦਰ ਕੌਰ ਦੇ ਪਤੀ ਸਰਦਾਰ ਜੋਗਿੰਦਰ ਸਿੰਘ ਸਿੰਘ ਵਧੀਆ ਕਵਿਤਾਵਾਂ ਲੱਭ ਕੇ ਲਿਆਉਂਦੇ ਅਤੇ ਫਿਰ ਉਹਨਾਂ ਨੂੰ ਗਾਉਣ ਦੇ ਲਈ ਉਹਨਾਂ ਨੂੰ ਉਤਸ਼ਾਹਿਤ ਕਰਦੇ, ਰੋਜ਼ਾਨਾ ਰਿਆਜ਼ ਕਰਨ ਦੇ ਲਈ ਵੀ ਆਖਦੇ। ਅਗਲਾ ਕੁਐਸਚਨ ਹੈਗਾ ਕਿ ਕੀ ਕਾਰਨ ਸੀ ਸੁਰਿੰਦਰ ਕੌਰ ਗੀਤ ਪੇਸ਼ ਕਰਨ ਸਮੇਂ ਆਪਣੇ ਸਰੋਤਿਆਂ ਨੂੰ ਕੀਲ ਲੈਂਦੀ ਸੀ? ਤਾਂ ਇਸ ਦਾ ਆਨਸਰ ਹੈਗਾ ਕਿ ਸੁਰਿੰਦਰ ਕੌਰ ਸਧਾਰਨ ਲੋਕ ਸਾਜ਼ਾਂ ਦੀ ਵਰਤੋਂ ਕਰਦੀ ਸੀਗੀ। ਉਸਦੀ ਜਿਹੜੀ ਸੁਰੀਲੀ ਆਵਾਜ਼, ਹੱਥਾਂ ਵਿੱਚ ਘੁੰਗਰੂ ਫੜ ਕੇ ਤਾਲ ਦੇਣ ਦਾ ਅੰਦਾਜ਼ ਸੀਗਾ, ਉੱਚੀ ਹੇਕ ਸੀ, ਉਹ ਸਰੋਤਿਆਂ ਨੂੰ ਕੀਲ ਲੈਂਦੀ ਸੀਗੀ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ ਕਿ ਸੁਰਿੰਦਰ ਕੌਰ ਨੇ ਪੰਜਾਬ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਥਾਵਾਂ 'ਤੇ ਗੀਤ ਪੇਸ਼ ਕੀਤੇ? ਤਾਂ ਇਸ ਦਾ ਆਨਸਰ ਹੈਗਾ, ਸੁਰਿੰਦਰ ਕੌਰ ਨੇ ਪੰਜਾਬ ਤੋਂ ਇਲਾਵਾ ਭਾਰਤ ਦੇ ਮਹਾਨਗਰਾਂ ਜਿਵੇਂ ਕਿ ਦਿੱਲੀ, ਮੁੰਬਈ, ਕਲਕੱਤਾ, ਮਦਰਾਸ, ਪਟਨਾ ਅਤੇ ਬਾਹਰਲੇ ਮੁਲਕਾਂ ਜਿਵੇਂ ਕਿ ਰੂਸ, ਚੀਨ, ਕਨੇਡਾ, ਅਮਰੀਕਾ ਆਦਿ ਥਾਵਾਂ 'ਤੇ ਜਾ ਕੇ ਵੀ ਗੀਤ ਪੇਸ਼ ਕੀਤੇ। ਉਸ ਤੋਂ ਬਾਅਦ ਹੈਗੇ ਆ ਕਿ ਔਖੇ ਸ਼ਬਦਾਂ ਦੇ ਅਰਥ। ਤਾਂ ਪਹਿਲਾ ਹੈਗਾ ਸੁਰੀਲੀ, ਤਾਂ ਇਸ ਦਾ ਅਰਥ ਹੈਗਾ ਮਿੱਠੀ ਸੁਰ ਵਿੱਚ, ਸ਼ੋਹਰਤ, ਪ੍ਰਸਿੱਧੀ ਜਾਂ ਮਸ਼ਹੂਰੀ ਹੁੰਦਾ। ਪ੍ਰਬਲ ਇੱਛਾ ਹੁੰਦੀ ਆ ਤੀਵਰ ਇੱਛਾ। ਇਲਾਹੀ ਸਰੂਰ ਰੱਬੀ ਮਸਤੀ ਹੁੰਦੀ ਆ। ਅਪਾਰ ਕਿਰਪਾ ਅਤਿਅੰਤ ਮਿਹਰ ਹੋਣਾ। ਦਹਾਕਾ ਦਸ ਵਰ੍ਹਿਆਂ ਦਾ ਸਮਾਂ। ਉਸਤਾਦ ਹੁੰਦਾ ਸਿੱਖਿਅਕ, ਕੋਈ ਹੁਨਰ ਸਿਖਾਉਣ ਵਾਲਾ। ਰਿਆਜ਼, ਰਿਆਜ਼ ਹੁੰਦਾ ਅਭਿਆਸ ਕਰਨਾ ਜਾਂ ਮੁਹਾਰਤ ਹਾਸਲ ਕਰਨੀ। ਸਰੋਤੇ ਹੁੰਦਾ ਸੁਣਨ ਵਾਲੇ ਹੁੰਦੇ ਆ। ਸਮਰੱਥਾ ਹੁੰਦੀ ਆ ਯੋਗਤਾ, ਤਾਕਤ, ਬਲ, ਸ਼ਕਤੀ ਨੂੰ ਸਮਰੱਥਾ ਕਿਹਾ ਜਾਂਦਾ। ਸਮਰਪਿਤ ਹੁੰਦੀ ਆ ਅਰਪਣ ਕੀਤੀ ਕੀਤਾ ਹੋਇਆ ਜਾਂ ਭੇਟਾ ਚੜ੍ਹਾਈ ਜਾਣੀ। ਭਰਪੂਰ ਹੁੰਦਾ ਭਰਿਆ ਹੋਇਆ ਜਾਂ ਪੂਰਨ। ਉਸ ਤੋਂ ਬਾਅਦ ਵਿੱਚ ਹੈਗੇ ਆ ਕਿ ਬਾ ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤਣਾ। ਕਲਾਕਾਰ, ਸੁਰਿੰਦਰ ਕੌਰ ਪੰਜਾਬ ਦੀ ਇੱਕ ਪ੍ਰਸਿੱਧ ਕਲਾਕਾਰ ਹੈ। ਅਤੇ ਉਸ ਤੋਂ ਬਾਅਦ ਹੈਗੀ ਆ ਅੰਤਰਰਾਸ਼ਟਰੀ। ਹੁਣ ਕਬੱਡੀ ਇੱਕ ਅੰਤਰਰਾਸ਼ਟਰੀ ਖੇਡ ਹੈ। ਪ੍ਰਭਾਵਿਤ, ਪੂਰਾ ਵਿਸ਼ਵ ਕਰੋਨਾ ਦੀ ਮਹਾਂਮਾਰੀ ਤੋਂ ਪ੍ਰਭਾਵਿਤ ਸੀ। ਹਰਮਨ ਪਿਆਰੇ, ਨਹਿਰੂ ਜੀ ਸਾਡੇ ਦੇਸ਼ ਦੇ ਹਰਮਨ ਪਿਆਰੇ ਨੇਤਾ ਸਨ। ਸਿਰਕੱਢ, ਸੁਰਿੰਦਰ ਕੌਰ ਪੰਜਾਬ ਦੀ ਸਿਰਕੱਢ ਗਾਇਕਾ ਸੀ।
ਹਿੰਦੁਸਤਾਨ, ਭਾਰਤ ਨੂੰ ਹਿੰਦੁਸਤਾਨ ਵੀ ਕਿਹਾ ਜਾਂਦਾ ਹੈ। ਸੱਭਿਆਚਾਰ, ਪੰਜਾਬ ਦਾ ਸੱਭਿਆਚਾਰ ਬਹੁਤ ਅਮੀਰ ਹੈ। ਸੁਹਾਗ, ਵਿਆਹ ਸਮੇਂ ਘੋੜੀਆਂ 'ਤੇ ਸੁਹਾਗ ਗਾਏ ਜਾਂਦੇ ਹਨ। ਤਾਂ ਉਸ ਤੋਂ ਬਾਅਦ ਵਾਲਾ ਆਪਣਾ ਕੁਐਸਚਨ ਹੈਗਾ ਵਿਆਕਰਨ। ਕਿਰਿਆ, ਅਤੇ ਕਿਰਿਆ ਉਹ ਸ਼ਬਦ ਹੈ ਜਿਸ ਤੋਂ ਕੰਮ ਹੋਣ ਦਾ ਹੋਣਾ, ਕਰਨਾ, ਸਹਿਣਾ ਆਦਿ ਕਾਲ ਸਾਹਿਤ ਬਾਰੇ ਜਾਣਕਾਰੀ ਹੈ ਜਿਹੜੀ ਉਹ ਪ੍ਰਾਪਤ ਹੁੰਦੀ ਹੈ, ਉਸਨੂੰ ਕਿਰਿਆ ਕਿਹਾ ਜਾਂਦਾ ਹੈ, ਜਿਵੇਂ ਕਿ ਗਾਉਣਾ, ਖਾਣਾ, ਹੱਸਣਾ, ਬੋਲਣਾ ਆਦਿ। ਕਿਰਿਆ ਦੀ ਪਹਿਲੀ ਕਿਸਮ ਦੀ ਜਿਹੜੀ ਵੰਡ ਹੈ ਉਹ ਇਸ ਪ੍ਰਕਾਰ ਹੈਗੀ। ਇੱਕ ਹੁੰਦੀ ਹੈ ਅਕਰਮਕ ਕਿਰਿਆ। ਜਿਸ ਵਾਕ ਵਿੱਚ ਕੇਵਲ ਕਰਤਾ ਹੀ ਹੋਵੇ, ਕਰਮ ਨਹੀਂ ਹੁੰਦਾ, ਤਾਂ ਉਸਨੂੰ ਅਕਰਮਕ ਕਿਹਾ ਜਾਂਦਾ ਹੈ। ਅਕਰਮਕ ਦੇ ਵਿੱਚ ਸਿਰਫ ਕਰਤਾ ਹੁੰਦਾ। ਤਾਂ ਇਸ ਦਾ ਆਨਸਰ ਹੈਗਾ ਸੁਰਿੰਦਰ ਕੌਰ ਗਾਉਂਦੀ ਸੀ, ਸਰੋਤਾ ਸੁਣਦਾ ਸੀਗਾ। ਤਾਂ ਉਪਰੋਕਤ ਵਾਕਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੀ ਸੁਰਿੰਦਰ ਕੌਰ ਹੈ, ਸਰੋਤਾ ਜਾਂ ਸੁਨੈਨਾ ਸ਼ਬਦ ਕਰਤਾ ਨੇਗੇ। ਗਾਉਂਦੀ ਸੀ, ਸੁਣਦਾ ਹੈ, ਗਾਉਂਦੀ, ਇਹ ਅਕਰਮਕ ਕਿਰਿਆਵਾਂ ਹਨ। ਜਿਹੜੇ ਵਾਕ ਵਿੱਚ ਕਿਰਿਆ ਦਾ ਕਰਤਾ ਅਤੇ ਕਰਮ ਦੋਵੇਂ ਹੁੰਦੇ ਨੇ ਤਾਂ ਉਹਨਾਂ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਕਰਤਾ ਵੀ ਹੋਵੇ ਅਤੇ ਕਰਮ ਵੀ ਹੋਵੇ। ਤਾਂ ਇਸ ਦੀ ਉਦਾਹਰਨ ਹੈਗੀ ਆ, ਸੁਰਿੰਦਰ ਕੌਰ ਨੇ ਲਾਹੌਰ ਵਿਖੇ ਵੀ ਗਾਇਆ। ਉਸਨੇ ਵਧੇਰੇ ਕਰਕੇ ਲੋਕ ਗੀਤ ਗਾਏ। ਮੈਂ ਅਕਸਰ ਰੇਡੀਓ 'ਤੇ ਸੁਣਦਾ ਹਾਂ। ਇਹਦੇ ਵਿੱਚ ਦੇਖਦੇ ਹਾਂ ਵੀ ਸੁਰਿੰਦਰ ਕੌਰ, ਉਸਨੇ ਅਤੇ ਮੈਂ ਸ਼ਬਦਾਂ ਸ਼ਬਦ ਨੇ ਜਿਹੜੇ ਉਹ ਕਰਤਾ ਨੇਗੇ। ਲੋਕ ਗੀਤ, ਰੇਡੀਓ, ਲਾਹੌਰ ਇਹ ਕਰਮ ਨੇ। ਇਸ ਕਰਕੇ ਗਾਇਆ, ਗਾਏ ਅਤੇ ਸੁਣਦਾ ਜਿਹੜੇ ਸ਼ਬਦ ਨੇ, ਸ਼ਬਦ ਸਕਰਮਕ ਕਿਰਿਆ ਹਨ। ਅਤੇ ਇਹ ਸੀਗੇ ਅੱਜ ਦੇ ਕੁਐਸਚਨ ਆਨਸਰ, ਅਤੇ I hope ਤੁਹਾਨੂੰ ਚੰਗੀ ਤਰ੍ਹਾਂ ਸਮਝ ਆਏ ਹੋਣਗੇ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। Thank you.